ਤੁਸੀਂ ਦੇਖ ਰਹੇ ਹੋ ਚੈਨਲ The AK News, ਮੈਂ ਹਾਂ ਰਾਜਬੀਰ ਕੌਰ। ਇਸ ਵੇਲੇ ਅਸੀਂ ਪਹੁੰਚੇ ਹਾਂ ਬਟਾਲਾ 'ਚ, ਜਿੱਥੇ ਇਸ ਵਾਰ ਸੱਤਰ ਤੋਂ ਪਾਰ ਪ੍ਰਧਾਨ ਜੋਗਿੰਦਰ ਅੰਗੂਰਾਲਾ ਜੀ ਅਤੇ ਹੋਰ ਸੰਗਠਨਾਂ ਵੱਲੋਂ ਸਾਂਝੇ ਤੌਰ ਤੇ ਮੁਹਿੰਮ ਸ਼ੁਰੂ ਕੀਤੀ ਗਈ ਹੈ, ਤਾਂ ਜੋ ਲੋਕਾਂ ਨੂੰ ਆਪਣੀ ਵੋਟ ਬਾਰੇ ਜਾਗਰੂਕ ਕੀਤਾ ਜਾ ਸਕੇ। ਆਓ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ। ਦੇਖਦੇ ਰਹੋ ਚੈਨਲ The AK News. ਪੱਤਰਕਾਰ ਲਮ- ਅਮਰੀਕ ਸਿੰਘ ਲੌਂਗੋਵਾਲ ਤੇ ਸੋਨੂ ਸਿੰਘ ਦੀ ਇਹ ਖਾਸ ਰਿਪੋਰਟ।
ਸਰ, ਅੱਜ ਤੁਸੀਂ ਇਸ ਵਾਰ ਸੱਤਰ ਤੋਂ ਪਾਰ, ਸਰ, ਇਹ ਪਹਿਲਾਂ ਤੇ ਇਹ ਲਾਈਨ ਦਾ ਥੋੜਾ ਮਤਲਬ ਦੱਸਿਆ ਜਾਏ।
ਇਸ ਵਾਰ ਸੱਤਰ ਤੋਂ ਪਾਰ ਦਾ ਮਤਲਬ ਹੈ ਕਿ ਅਸੀਂ ਜਿਹੜੀ ਵੋਟ ਪਰਸੈਂਟੇਜ ਹੈ, ਅਸੀਂ ਜਿਹੜੀ VOTING ਕਰਨੀ ਹੈ, ਉਹ ਅਸੀਂ ਸੱਤਰ ਪਰਸੈਂਟ ਤੋਂ ਉੱਪਰ ਕਰਨੀ ਹੈ, ਤਾਂ ਕਿ ਸਾਡਾ ਦੇਸ਼ ਦਾ ਲੋਕਤੰਤਰ ਹੋਰ ਮਜ਼ਬੂਤ ਹੋਵੇ ਔਰ ਸਾਡਾ ਭਾਰਤ ਦੇਸ਼ ਹੋਰ ਬੁਲੰਦੀਆਂ 'ਤੇ ਜਾਵੇ। ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਵਿਸ਼ੇਸ਼ ਸਰੰਗਲ ਜੀ ਅਤੇ ਬਟਾਲਾ ਦੇ ਐਸਡੀਐਮ ਡਾਕਟਰ ਸ਼ਾਇਰੀ ਭੰਡਾਰੀ ਜੀ ਦੇ ਸਹਿਯੋਗ ਦੇ ਨਾਲ ਔਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਸਹਿਯੋਗ ਦੇਣ ਦੇ ਲਈ ਮਜ਼ਬੂਤ ਰਾਸ਼ਟਰ ਸੰਗਠਨ ਨੇ ਇਹ ਮੁਹਿੰਮ ਸ਼ੁਰੂ ਕੀਤੀ ਹੈ, ਔਰ ਜਿਸ ਦੇ ਵਿੱਚ ਨੀਂਹ ਵੈਲਫੇਅਰ ਸੁਸਾਇਟੀ ਅਤੇ ਲਾਇਨਜ਼ ਕਲੱਬ ਸੇਵਾ ਸ ਸਫਾਇਰ ਦਾ ਬਹੁਤ ਵੱਡਾ ਸਹਿਯੋਗ ਰਿਹਾ ਹੈ। ਔਰ ਅਸੀਂ ਮਜ਼ਬੂਤ ਰਾਸ਼ਟਰ ਸੰਗਠਨ ਵੱਲੋਂ ਕਾਲਜਾਂ ਦੇ ਵਿੱਚ ਜਾ ਕੇ ਜਿਨ੍ਹਾਂ ਵਿਦਿਆਰਥੀਆਂ ਦੀਆਂ ਵੋਟਾਂ ਬਣੀਆਂ ਨੇ, ਉਹਨਾਂ ਨੂੰ ਅਸੀਂ ਜਾਗਰੂਕ ਕਰਾਂਗੇ ਕਿ ਵੋਟ ਪਾਉਣੀ ਬਹੁਤ ਜ਼ਰੂਰੀ ਹੈ, ਵੋਟ ਆਪਣੀ ਦਾ ਇਸਤੇਮਾਲ ਕਰੋ ਤਾਂ ਕਿ ਆਪਣੇ ਜੇ ਦੇਸ਼ ਨੂੰ ਹੋਰ ਬੁਲੰਦੀਆਂ 'ਤੇ ਪਹੁੰਚਾਇਆ ਜਾ ਸਕੇ।
ਸਰ, ਇਹ ਅਵੇਅਰਨੈਸ ਕੈਂਪ ਤੁਹਾਡੇ ਤੋਂ ਕਦੋਂ ਤੋਂ ਸ਼ੁਰੂ ਕੀਤੇ ਜਾਣਗੇ ਤੁਹਾਡੇ ਵੱਲੋਂ?
ਇਹ ਅਵੇਅਰਨੈਸ ਕੈਂਪ ਬਹੁਤ ਜਲਦੀ ਸ਼ੁਰੂ ਕੀਤੇ ਜਾਣਗੇ, ਕਿਉਂਕਿ ਸਾ ਆਪਣੀ ਜਾਨ ਨਾਲੋਂ ਪਿਆਰਾ ਤਿਰੰਗਾ, ਜੋ ਸਾਡੇ ਦੇਸ਼ ਦਾ ਮਾਣ ਹੈ, ਸ਼ਾਨ ਹੈ, ਔਰ ਉਹਨੂੰ ਉੱਚਾ ਕਰਨ ਦੇ ਲਈ ਅਸੀਂ ਪੂਰੀ ਮਿਹਨਤ ਕਰਾਂਗੇ। ਘਰ ਘਰ ਜਾ ਕੇ ਲੋਕਾਂ ਅੱਗੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੋ ਅਪੀਲ ਕੀਤੀ ਜਾ ਰਹੀ ਹੈ, ਉਸ ਲੜੀ ਨੂੰ ਅੱਗੇ ਤੋਰਾਂਗੇ, ਤਾਂ ਜੋ ਲੋਕ ਵੱਧ ਤੋਂ ਵੱਧ ਵੋਟਾਂ ਪਾਉਣ, ਕਿਉਂਕਿ ਆਮ ਦੇਖਣ ਵਿੱਚ ਆਇਆ ਕਿ ਵੋਟ ਪਰਸੈਂਟੇਜ ਬਹੁਤ ਘਟਦੀ ਜਾ ਰਹੀ ਹੈ, ਲੋਕਾਂ ਦਾ ਰੁਝਾਨ ਵੋਟਾਂ ਪਾਉਣ ਵੱਲ ਨਹੀਂ ਰਿਹਾ। ਇਸ ਕਰਕੇ ਇਸ ਮੁਹਿੰਮ ਨੂੰ ਜਿਹੜਾ ਵਾ ਬੜੀ ਤੇਜ਼ੀ ਦੇ ਨਾਲ ਅੱਗੇ ਲਿਆਂਦਾ ਜਾ ਰਿਹਾ।
ਮੈਂ ਇਸ਼ੂ ਰਾਂਚਲ, ਪੰਜਾਬ ਹੈੱਡ ਮਜ਼ਬੂਤ ਰਾਸ਼ਟਰ ਤੋਂ ਇਹ ਅਪੀਲ ਕਰਦਾ ਹਾਂ ਕਿ ਆਪਾਂ ਨੂੰ ਵੱਧ ਤੋਂ ਵੱਧ VOTING ਕਰਨੀ ਚਾਹੀਦੀ ਹੈ। ਇਹ ਅਸੀਂ ਪ੍ਰਸ਼ਾਸਨ ਦਾ ਸਾਥ ਦਿੰਦੇ ਹੋਏ ਮਾਨਯੋਗ ਡੀ ਸੀ ਸਾਹਿਬ ਸ਼੍ਰੀ ਵਿਸ਼ੇਸ਼ ਸਰੰਗਲ ਜੀ ਦੇ ਨਿਰਦੇਸ਼ਾਂ ਹੇਠ ਕਰ ਰਹੇ ਹਾਂ। ਇਹ ਸਾਡੇ ਕੌਮੀ ਪ੍ਰਧਾਨ ਸ਼੍ਰੀ ਜੋਗਿੰਦਰ ਅੰਗੁਰਾਲਾ ਜੀ, ਸਾਡੇ ਲਾਇਨਸ ਕਲੱਬ ਦੇ ਪ੍ਰੈਜ਼ੀਡੈਂਟ ਸ਼੍ਰੀ ਰਾਜੀਵ ਵਿਜ ਜੀ, ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਲਵਲੀ ਜੀ, ਪ੍ਰਤੀਕ ਅੰਗੁਰਾਲਾ ਜੀ, ਵਰਲਡ ਰਿਕਾਰਡ ਹੋਲਡਰ, ਅਸੀਂ ਇਹ ਸਭ ਸਾਂਝੇ ਤੌਰ 'ਤੇ ਉਪਰਾਲਾ ਕਰ ਰਹੇ ਹਾਂ ਅਤੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ।
ਹਾਂਜੀ ਪ੍ਰਧਾਨ ਜੀ, ਅੱਜ ਮਜ਼ਬੂਤ ਰਾਸ਼ਟਰ ਸੰਗਠਨ ਵੱਲੋਂ ਨੀਂਹ ਵੈਲਫੇਅਰ ਸੁਸਾਇਟੀ ਤੇ ਲਾਇਨਸ ਕਲੱਬ ਬਟਾਲਾ ਸੇਵਾ ਸਫਾਈ ਨਾਲ ਕਿਹੜਾ ਸਾਂਝਾ ਉਪਰਾਲਾ ਕੀਤਾ ਜਾ ਰਿਹਾ?
ਮੈਂ ਸਭ ਤੋਂ ਪਹਿਲਾਂ ਤਾਂ ਮਜ਼ਬੂਤ ਰਾਸ਼ਟਰ ਸੰਗਠਨ ਨੂੰ ਬਹੁਤ ਬਹੁਤ ਇਸ ਕੰਮ ਦੀ ਵਧਾਈ ਦਿੰਦਾ, ਜਿਹੜਾ ਕਿ ਉਹ ਉਪਰਾਲਾ ਕੀਤਾ ਉਹਨਾਂ ਨੇ, ਹੰਡਰਡ ਪਰਸੈਂਟ ਵੋਟ ਪਾਉਣ ਦੀ ਕੋਸ਼ਿਸ਼ ਕਰਨ ਹਰ ਜਣਾ, ਅਤੇ ਮੈਂ ਅਸੀਂ ਇਹਨਾਂ ਦਾ ਪੂਰਾ ਸਾਥ ਦਿਆਂਗੇ। ਇਹ ਇੱਕ ਲੋਕਤੰਤਰ ਵਾਸਤੇ ਬਹੁਤ ਅੱਛਾ ਉਪਰਾਲਾ ਹੈ ਕਿ ਅਸੀਂ ਆਪਣਾ ਨੇਤਾ ਚੁਣੀਏ, ਆਪਣੇ ਵੋਟ ਦਾ ਅਧਿਕਾਰ ਆਪਣਾ ਸਾਰੇ ਜਣੇ ਯੂਜ਼ ਕਰੀਏ ਅਤੇ ਜਿਹਦੇ ਨਾਲ ਦੇਸ਼ ਦਾ ਭਵਿੱਖ ਵਧੀਆ ਹੋ ਸਕੇ।
ਸਰ, ਅੱਜ ਮਜ਼ਬੂਤ ਰਾਸ਼ਟਰ ਸੰਗਠਨ ਵੱਲੋਂ ਕਿਹੜਾ ਉਪਰਾਲਾ ਕੀਤਾ ਜਾ ਰਿਹਾ?
ਅੱਜ ਮਜ਼ਬੂਤ ਰਾਸ਼ਟਰ ਸੰਗਠਨ ਵੱਲੋਂ ਮਾਨਯੋਗ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼੍ਰੀ ਵਿਸ਼ੇਸ਼ ਰੰਗਲ ਜੀ ਅਤੇ ਮਜ਼ਬੂਤ ਰਾਸ਼ਟਰ ਸੰਗਠਨ ਦੇ ਕੌਮੀ ਪ੍ਰਧਾਨ ਸ਼੍ਰੀ ਜੋਗਿੰਦਰ ਅੰਗੁਰਾਲਾ ਜੀ, ਮਜ਼ਬੂਤ ਰਾਸ਼ਟਰ ਸੰਗਠਨ ਦੇ ਪੰਜਾਬ ਹੈਡ ਇਸ਼ੂ ਰਾਂਚਲ ਜੀ ਦੀ ਅਗਵਾਈ ਵਿੱਚ ਜਿਹੜਾ ਵਾ ਇਹ ਅੱਜ ਪ੍ਰੋਗਰਾਮ ਜਿਹੜਾ ਵਾ ਵੋਟਰ ਵੋਟਰ ਜਾਗਰੂਕ ਅਭਿਆਨ ਜੋ ਹੈ ਸ਼ੁਰੂ ਕੀਤਾ ਗਿਆ ਵਾ, ਕਿ ਤਾਂ ਕਿ ਜਿਹੜੇ ਆ ਸਾਡੇ ਦੇਸ਼ ਦਾ ਲੋਕਤੰਤਰ ਜਿਹੜਾ ਵਾ ਮਜ਼ਬੂਤ ਕਰਨ ਲਈ ਸਾਡੇ ਦੇਸ਼ ਦੇ ਜੋ ਨਾਗਰਿਕ ਆ ਉਹ ਆਪਣੀ ਵੋਟ ਦਾ ਵੱਧ ਤੋਂ ਵੱਧ ਇਸਤੇਮਾਲ ਕਰਨ, ਤਾਂ ਕਿ ਜਿਹੜੀ ਆ ਚੰਗੀ ਸਰਕਾਰ ਆ ਸਕੇ, ਚੰਗੇ ਲੋਕ ਜਿਹੜੇ ਆ ਉਹ ਅੱਗੇ ਆ ਸਕਣ। ਧੰਨਵਾਦ।
ਤੁਹਾਨੂੰ ਇਹੋ ਜਿਹੀ ਕਿਹੜੀ ਕਮੀ ਦਿਖੀ ਜਿਹੜੀ ਤੁਹਾਨੂੰ ਲੱਗਾ ਕਿ ਤੁਹਾਨੂੰ ਲੋਕਾਂ ਨੂੰ ਜਾਗਰੂਕ ਕਰਨਾ ਚਾਹੀਦਾ?
ਪਰਸੈਂਟ ਘੱਟ ਹੋ ਗਈ।
ਪਰਸੈਂਟੇਜ ਜਿਹੜੀ ਹੈ ਉਹ VOTING ਦੀ ਬਹੁਤ ਜ਼ਿਆਦਾ ਘੱਟ ਗਈ ਹੈ। ਲੋਕਾਂ ਦਾ ਜਿਹੜਾ ਵਾ ਰੁਝਾਨ ਵਾ VOTING ਵੱਲ ਘੱਟ ਗਿਆ ਵਾ। ਇਹ ਪਿਛਲੀਆਂ ਜਿਹੜੀਆਂ ਲੋਕ ਸਭਾ ਚੋਣਾਂ ਸੀ, ਵਿਧਾਨ ਸਭਾ ਚੋਣਾਂ ਸੀ, ਉਹਨਾਂ ਵਿੱਚ ਜਿਹੜੀ ਪਰਸੈਂਟੇਜ VOTING ਦੀ ਬਹੁਤ ਘੱਟ ਗਈ ਸੀ, ਅਤੇ ਇਸ ਕਰਕੇ ਲੋਕਾਂ ਨੂੰ ਇਹੀ ਸਾਡੀ ਜਿਹੜੀ ਸੰਸਥਾ ਵਾ ਨੀਂਹ ਵੈਲਫੇਅਰ ਸੁਸਾਇਟੀ ਅਤੇ ਲਾਇਨਸ ਕਲੱਬ ਸੇਵਾ ਸਪਾਇਰ ਅਤੇ ਮਜ਼ਬੂਤ ਰਾਸ਼ਟਰ ਸੰਗਠਨ ਵੱਲੋਂ ਸਾਂਝਾ ਉਪਰਾਲਾ ਵਾ ਇਹ ਕਿ ਜਿਹੜਾ ਵੋਟਰ ਵੋਟਰਾਂ ਨੂੰ ਜਾਗਰੂਕ ਕਰਨ ਦਾ, ਕਿ ਆਪਣੀ ਜਿਹੜੀ ਹੈ ਵੋਟ ਦਾ ਇਸਤੇਮਾਲ ਵੱਧ ਤੋਂ ਵੱਧ ਕੀਤਾ ਜਾਵੇ, ਤਾਂ ਕਿ ਜਿਹੜੇ ਆ ਚੰਗੇ ਚਿਹਰੇ, ਚੰਗੀ ਮਤਲਬ ਜਿਹੜੀ ਹੈ ਸੋਚ ਜਿਹੜੀ ਆ ਆ ਸਕੇ।